ਪਟਿਆਲਾ ਸੈਂਟਰਲ ਜੇਲ੍ਹ ਦੇ ਵਿੱਚ ਜੋ ਕੁਝ ਵਾਪਰਿਆ, ਉਸ ਬਾਰੇ ਗੱਲਬਾਤ ਕਰਦੇ ਹਾਂ। ਸੰਦੀਪ ਸਿੰਘ ਸਨੀ ਜਾਂ ਸਾਬਕਾ ਇੰਸਪੈਕਟਰ ਸੂਬਾ ਸਿੰਘ, ਕੀ ਕੁਝ ਵਾਪਰਿਆ? ਸੂਬਾ ਸਿੰਘ ਦੀ ਮੌਤ ਹੋ ਚੁੱਕੀ ਹੈ, ਸੰਦੀਪ ਸਨੀ ਸੰਗਰੂਰ ਭੇਜ ਦਿੱਤਾ ਗਿਆ ਹੈ। ਲੰਘੇ 3 ਦਿਨ ਬੇਹੱਦ ਅਜੀਬੋ-ਗਰੀਬ ਲੰਘੇ ਨੇ। ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਸਥਿਤੀ ਨੂੰ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਇਸ ਵੇਲੇ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇਸ ਮੈਟਰ ਦੇ ਉੱਤੇ ਬਹੁਤ ਸਾਰੇ ਸਵਾਲ ਨੇ ਜਿਹੜੇ ਮੈਂ ਪੁੱਛਣਾ ਚਾਹੁੰਦਾ, ਪਰ ਉਸ ਤੋਂ ਪਹਿਲਾਂ ਇੱਕ ਬਰੀਫ ਡਿਸਕ੍ਰਿਪਸ਼ਨ ਸੂਬਾ ਸਿੰਘ ਦੀ ਮੈਂ ਤੁਹਾਡੇ ਤੋਂ ਜ਼ਰੂਰ ਚਾਹੁੰਦਾ। ਉਹ ਸੂਬਾ ਸਰਹੰਦ ਦੇ ਨਾਂ ਤੋਂ ਜਾਣਿਆ ਜਾਂਦਾ, ਇਹ ਕੀ ਮੈਟਰ ਹੈ?
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਜਦੋਂ ਆਪਰੇਸ਼ਨ ਬਲੂ ਸਟਾਰ, ਸਾਕਾ ਨੀਲਾ ਤਾਰਾ ਤੋਂ ਬਾਅਦ ਇੱਥੇ ਪੁਲਿਸ ਦਾ ਰਾਜ ਹੋਇਆ, ਇਹਨੂੰ ਪੁਲਿਸ ਰਾਜ ਹੀ ਬਣਾਤਾ ਗਿਆ ਸੀ। KPS Gill ਦਾ ਰਾਜ ਆਇਆ ਤੇ ਬਹੁਤ ਐਨਕਾਊਂਟਰ ਜਿਹੜੇ ਕੀਤੇ ਗਏ, ਫੇਕ ਵੀ ਕੀਤੇ ਗਏ। ਔਰ ਇਸੇ ਜਿਹੜੇ ਫੇਕ ਐਨਕਾਊਂਟਰਾਂ ਦੇ ਵਿੱਚ ਜਸਵੰਤ ਸਿੰਘ ਖਾਲੜਾ ਨੂੰ ਆਪਣੀ ਸ਼ਹਾਦਤ ਦੇਣੀ ਪਈ, ਜਿਹੜੇ ਕਿ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਵਾਲੇ ਸੀ ਤੇ ਉਹ ਸੀਵਿਆਂ ਦੇ ਵਿੱਚੋਂ ਕੱਢ ਕੇ ਲਿਆ ਰਹੇ ਸੀ ਕਿ ਕਿਹੜੇ ਕਿਹੜੇ ਬੱਚੇ ਪੰਜਾਬ ਦੇ ਆ, ਉਹ ਜਿਹੜੇ ਉਹਨਾਂ ਦਾ ਨਿਰਦੋਸ਼ ਸੀਗੇ ਤੇ ਉਹਨਾਂ ਨੂੰ ਐਨਕਾਊਂਟਰ ਕਰਕੇ ਮਾਰ ਦਿੱਤਾ ਗਿਆ। ਜੇ ਤੁਸੀਂ ਉਸ ਦੌਰ ਨੂੰ ਯਾਦ ਕਰੋ ਤੇ ਜਿਹੜੀ ਉਹ ਜਵਾਨੀ ਦਾ ਦੌਰ ਸੀ, ਉਹ ਪੰਜਾਬ ਦੇ ਵਿੱਚ ਇੱਕ ਜਨਰੇਸ਼ਨ ਗੈਪ ਹੈਗਾ। ਮੰਨ ਲਓ ਜੇ 1984 ਤੋਂ ਲੈ ਕੇ ਜਾਂ 1900 ਆਪਾਂ 87 88 ਦੀ ਗੱਲ ਕਰ ਲਈਏ, ਜਿਹੜਾ ਬੱਚਾ ਉਦੋਂ 25 ਸਾਲਾਂ ਦਾ ਸੀ ਤੇ ਤੁਸੀਂ ਅੱਜ ਉਹਦੇ ਨਾਲ ਏਜ ਕੈਲਕੂਲੇਟ ਕਰ ਲਓ, ਬਹੁਤ ਘੱਟ ਲੋਕ ਉਸ ਉਮਰ ਦੇ ਮਿਲਣਗੇ। ਪੰਜਾਬ ਦੀ ਜਵਾਨੀ ਨੂੰ ਉਦੋਂ ਖਤਮ ਕੀਤਾ ਗਿਆ। ਫੇਕ ਐਨਕਾਊਂਟਰ ਬਹੁਤ ਕੀਤੇ ਗਏ, ਪੁਲਿਸ ਸਟੇਟ ਸੀ, ਸੁਣਨ ਵਾਲਾ ਕੋਈ ਨਹੀਂ ਸੀ। ਆਖਰਕਾਰ ਦਰਵਾਜ਼ੇ ਕੋਰਟਾਂ ਦੇ ਖਟਖਟਾਏ ਗਏ, CBI ਨੇ ਕੇਸਾਂ ਦੇ ਵਿੱਚ ਜਿਹੜੀ ਹੈ ਸਜ਼ਾਵਾਂ ਵੀ ਕੀਤੀਆਂ। ਉਹਦੇ ਵਿੱਚ ਵੱਡੇ ਵੱਡੇ ਜਿਹੜੇ ਹੁਣ ਵੀ ਤੁਹਾਡੇ ਸਾਹਮਣੇ SSP Bhupinderjit Singh ਨੂੰ ਹਾਈ ਕੋਰਟ ਨੇ ਸਜ਼ਾ ਦਿੱਤੀ ਹੈ, CBI court ਨੇ। ਸਰਹੰਦ ਸੂਬਾ ਜਿਹੜਾ ਆਪਣੇ ਆਪ ਨੂੰ ਮੰਨਿਆ ਜਾਂਦਾ ਸੀ, ਇੱਕ ਆਪਣੇ ਆਪ ਨੂੰ ਬਹੁਤ ਬਲਸ਼ਾਲੀ ਮੰਨਦਾ ਸੀ ਕਿ ਮੈਂ ਹੀ ਰਾਜਾ, ਮੈਂ ਹੀ ਇਸ ਜਿਵੇਂ ਜੋ ਮੈਂ ਕਹਾਂਗਾ ਉਹ ਸੱਚ ਹੈ। ਆਪਣੇ ਆਪ 'ਚ ਇੰਨਾ ਅਹੰਕਾਰ, ਘਮੰਡ, ਕਿਉਂਕਿ ਪੁਲਿਸ ਸਟੇਟ ਸੀ, ਨਾ ਕੋਈ ਅਪੀਲ ਸੀ, ਨਾ ਕੋਈ ਦਲੀਲ ਸੀ, ਨਾ ਕੋਈ ਅਫਸਰ ਮਿਲਦਾ ਸੀ ਤੇ ਨਾ ਕੋਈ ਸੁਣਦਾ ਸੀ। ਔਰ ਜਿਵੇਂ ਐਨਕਾਊਂਟਰ ਕਰਨੇ, ਫਟਾਫਟ ਲਿਆ ਕੇ ਉਹਨਾਂ ਦੇ ਪੋਸਟਮਾਰਟਮ ਕਰਕੇ ਤੇ ਸਿੱਧਾ ਉਹਨਾਂ ਦੀਆਂ ਸੰਸਕਾਰ ਕਰਦੇ ਨੇ। ਨਾ ਪਰਿਵਾਰਾਂ ਨੂੰ ਪਤਾ ਲੱਗਦਾ ਸੀ, ਨਾ ਕੁਝ ਪਤਾ ਲੱਗਦਾ ਸੀ। ਔਰ ਇੱਕ ਪੰਜਾਬ ਦੀ ਤਰਾਸਦੀ ਹੈ, ਉਹ ਜਨਰੇਸ਼ਨ ਗੈਪ ਹੋਇਆ।
ਉਸ ਪੀੜ੍ਹੀ ਦੇ ਲੋਕ, ਉਸ ਉਮਰ ਦੇ ਲੋਕ ਤੁਸੀਂ ਹੁਣ ਵੇਖਣ ਚੱਲ ਜਾਓ ਪਿੰਡਾਂ ਦੇ ਵਿੱਚ ਨਹੀਂ ਮਿਲਣਗੇ। ਸੋ ਸੂਬਾ ਸਿੰਘ ਨੇ ਵੀ ਜਿਹੜੇ 1999 ਦੇ ਵਿੱਚ ਫਰਜ਼ੀ ਐਨਕਾਊਂਟਰ ਕੀਤੇ ਸੀ, ਉਸ ਕੇਸ ਦੇ ਵਿੱਚ ਉਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਸੀ, ਉਹਨੂੰ ਸਜ਼ਾ ਸੁਣਾਈ ਹੋਈ ਸੀ। ਉਸੇ ਜੇਲ੍ਹ 'ਚ ਬੰਦ ਸੀ ਜਿੱਥੇ ਭਾਈ ਸੰਦੀਪ ਸਿੰਘ ਸੰਨੀ ਬੰਦ ਸੀ। ਤੇ ਪੁਰਾਣਾ ਕੇਸ ਤਾਂ ਇਹੀ ਹੈ, ਲੇਕਿਨ ਜਿਹੜਾ ਨਵਾਂ ਤਾਜ਼ਾ ਘਟਨਾਕ੍ਰਮ ਹੋਇਆ, ਭਾਈ ਸੰਦੀਪ ਸਿੰਘ ਸੰਨੀ ਨੇ ਉਹਨਾਂ ਦੇ ਉੱਤੇ ਤਿੰਨ ਦੇ ਉੱਤੇ ਹਮਲਾ ਕੀਤਾ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਸਿੱਖਾਂ ਦੀ ਨਸਲਕੁਸ਼ੀ ਔਰ ਇਹਨਾਂ ਨੇ ਫਰਜ਼ੀ ਜਿਹੜੇ ਆ ਮੁੱਠਭੇੜ ਕਰਕੇ ਸਿੰਘ ਮਾਰੇ ਨੇ, ਤੇ ਉਹਦਾ ਖੂਨ ਜਿਹੜਾ ਖੌਲਿਆ ਤੇ ਉਹਨਾਂ ਨੇ ਉੱਤੇ ਹਮਲਾ ਕੀਤਾ, ਜਿਹਦੇ 'ਚ ਸੂਬਾ ਸਿੰਘ ਘਾਇਲ ਹੋਇਆ ਸੀ, ICU 'ਚ ਰਿਹਾ, ਹੁਣ ਉਹਦੀ ਮੌਤ ਹੋ ਗਈ ਆ।
ਡਾਕਟਰ ਸਾਹਿਬ, ਜਿੰਨਾ ਸਿੱਧਾ ਇਹ ਕੇਸ ਲੱਗ ਰਿਹਾ ਆ, ਮੈਨੂੰ ਲੱਗਦਾ ਉਨਾ ਸਿੱਧਾ ਸ਼ਾਇਦ ਹੈ ਨਹੀਂ, ਕਿਉਂਕਿ ਬਹੁਤ ਤਰੀਕੇ ਦੇ ਬਿਆਨ ਆ ਰਹੇ ਆ। ਹੁਣ ਸੰਦੀਪ ਸਿੰਘ ਦਾ ਭਰਾ ਇਹ ਦਾਅਵਾ ਕਰਦਾ ਕਿ ਉਸ ਨੂੰ ਟੌਂਟਿੰਗ ਕੀਤੀ ਗਈ, ਇੰਦਰਜੀਤ ਸਿੰਘ ਉਹਨੂੰ ਟੌਂਟ ਕਰਦਾ ਸੀ, ਇੱਥੋਂ ਤੱਕ ਜ਼ਲੀਲ ਕੀਤਾ ਗਿਆ ਕਿ ਅਸੀਂ ਤਾਂ ਕਹਿੰਦਾ 84 ਵਾਲਿਆਂ ਨੂੰ ਨਹੀਂ ਛੱਡਿਆ ਤੇ ਅਸੀਂ ਤੈਨੂੰ ਵੀ ਨਹੀਂ ਛੱਡਾਂਗੇ, ਐਂ ਦੀਆਂ ਗੱਲਾਂ ਹੋਈਆਂ। ਕੀ ਇਹ ਹੋਈਆਂ?
ਦੇਖੋ, ਗੱਲ ਇਹ ਹੈ ਕਿ ਨਾ ਤੁਸੀਂ ਸੰਦੀਪ ਸਿੰਘ ਸੰਨੀ ਦਾ ਪਿਛੋਕੜ ਥੋੜ੍ਹਾ ਜਿਹਾ ਮੈਨੂੰ ਲੱਗਦਾ ਕਿ ਉੱਤੇ ਚਾਨਣਾ ਪਾਉਣਾ ਜ਼ਰੂਰੀ ਹੈ। ਜਿਹੜੇ ਸ਼ਿਵ ਸੈਨਾ ਦੇ ਲੀਡਰ ਸੀ ਸੁਧੀਰ ਸੂਰੀ, ਉਹਨਾਂ ਨੇ ਸਿੰਘਾਂ ਬਾਰੇ ਟਿੱਪਣੀ ਕੀਤੀ ਸੀ। ਉਹ ਟਿੱਪਣੀ ਵੀਡੀਓ ਵੀ ਸੋਸ਼ਲ ਮੀਡੀਆ 'ਤੇ ਨਸ਼ਰ ਹੁੰਦੀਆਂ ਰਹੀਆਂ ਔਰ ਉਹਦੀ ਜਾਨ ਨੂੰ ਖਤਰਾ ਸੀ, ਥ੍ਰੈਟ ਸੀਗੀਆਂ, ਪੁਲਿਸ ਨੇ ਹਾਈ ਸਿਕਿਉਰਿਟੀ ਵੀ ਦਿੱਤੀ ਹੋਈ ਸੀ। ਲੇਕਿਨ ਗੱਲ ਹੈ ਕਿ ਭਾਈ ਸੰਦੀਪ ਸਿੰਘ ਸੰਨੀ ਨੇ ਜਦੋਂ ਉਹਨੂੰ ਧਰਨੇ 'ਤੇ ਬੈਠੇ ਦੇਖਿਆ ਤੇ ਅੰਦਰ ਉਹਦੇ ਫਿਲਮ ਉਹੀ ਚੱਲ ਪਈ ਵੀ ਇਹਨੇ ਸਿੰਘਾਂ ਦੇ ਉੱਤੇ ਟਿੱਪਣੀ ਕੀਤੀ ਹੈ। ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ, ਖਾਲਸਾ ਸਜਾਏ ਸੀ, ਤੇ ਉਹਨਾਂ ਨੇ ਇੱਕੋ ਗੱਲ ਕਹੀ ਸੀ, ਝੁਕਣਾ ਨਹੀਂ ਹੈ, ਜ਼ੁਲਮ ਨਹੀਂ ਸਹਿਣਾ ਤੇ ਕਿਸੇ ਦੇ ਹੇਠਾਂ ਨਹੀਂ ਲੱਗਣਾ। ਤੇ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਹੈ ਜਾਂ ਦਾਤ ਹੈ, ਉਹ ਸਾਰੇ ਸਿੱਖਾਂ ਦੇ ਵਿੱਚ ਹੈਗੀ ਹੈ। ਔਰ ਜੇ ਆਪਾਂ ਕਹੀਏ ਸਿੱਖਾਂ ਦੀ ਵੀ ਨਹੀਂ, ਜਿਹੜੇ ਹਿੰਦੂ ਵੀ ਵੀਰ ਨੇ ਮੇਰੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਾਲੋਅਰ ਨੇ, ਉਹਨਾਂ ਨੂੰ ਮੰਨਦੇ ਨੇ। ਜੇ ਮੰਨ ਲਓ ਹੁਣ ਮੈਂ ਕਹਾਂ ਆਈਜੀ ਕੁੰਵਰ ਵਿਜੇ ਪ੍ਰਤਾਪ ਰਿਟਾਇਰ ਹੈ, ਕਿਹੜਾ ਅਫਸਰ ਜਿਹੜਾ ਆਪਣੀ ਨੌਕਰੀ ਨੂੰ ਤਿਆਗ ਦਊਗਾ ਜਿਹੜਾ ਆਈਜੀ ਦੇ ਉੱਤੇ ਬੈਠਾ ਹੋਵੇ, ਡਾਇਰੈਕਟ IPS ਭਰਤੀ ਹੋਇਆ ਹੋਵੇ? ਨੌਕਰੀ ਨੂੰ ਠੁੱਡਾ ਕਿਉਂ ਮਾਰਿਆ? ਕਿ ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹਾਂ, ਮੈਂ ਉਹਨਾਂ ਦੀ ਪਟਨਾ ਸਾਹਿਬ ਵਾਲੀ ਧਰਤੀ ਤੋਂ ਹਾਂ, ਮੇਰੇ ਅੰਦਰ ਉਹਨਾਂ ਦਾ ਖੂਨ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਵਿੱਚ ਇਹ ਜੋ ਲਾਲ ਫੀਤਾਸ਼ਾਹੀ ਜਾਂ ਜੋ ਨਲਾਇਕੀਆਂ ਹੋ ਰਹੀਆਂ, ਮੈਂ ਇਹਦੇ ਵਿਰੋਧ 'ਚ ਹਾਂ, ਅਸਤੀਫਾ ਦੇ ਰਿਹਾ। ਫਿਰ ਪੰਜਾਬ ਵਿਧਾਨ ਸਭਾ 'ਚ ਗਏ, ਉੱਥੇ ਵੀ ਜਾ ਕੇ ਬੇਅਦਬੀਆਂ ਦੇ ਮੁੱਦਿਆਂ ਦੇ ਉੱਤੇ ਸਟੈਂਡ ਲਿੱਤਾ, ਫਿਰ ਵੀ ਨਹੀਂ ਝੁਕੇ ਤੇ ਫਿਰ ਪਾਰਟੀ ਨੇ ਉਹਨਾਂ ਨੂੰ ਸਸਪੈਂਡ ਵੀ ਕਰਤਾ, ਉਹ ਫਿਰ ਵੀ ਖੜਾ। ਸੋ ਜਿੱਥੇ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਾਤ ਹੈ, ਬਖਸ਼ਿਸ਼ ਹੈ, ਉੱਥੇ ਆ ਕੇ ਲੱਗਦਾ ਕਿ ਇਹ ਜ਼ੁਲਮ ਹੋਇਆ। ਹੁਣ ਭਾਈ ਸੰਦੀਪ ਸਿੰਘ ਸੰਨੀ ਦੀ ਜਗ੍ਹਾ ਤੇ ਤੁਸੀਂ ਉਸ ਸਿਚੁਏਸ਼ਨ ਨੂੰ ਇੱਕ ਵਾਰ ਦੇਖਣ ਦੀ ਕੋਸ਼ਿਸ਼ ਕਰੋ। ਹਾਲਾਂਕਿ ਮੈਂ ਇਹਨੂੰ ਠੀਕ ਨਹੀਂ ਠਹਿਰਾਉਂਦਾ, ਕਿਸੇ ਤੇ ਉਹ ਜਿਹੜਾ ਵਾ ਹਮਲਾ ਕਰਨਾ ਜਾਂ ਅਪਰਾਧ ਕਰਨਾ, ਮੈਂ ਇਹਦਾ ਪੱਖਧਰ ਨਹੀਂ ਆ, ਸ਼ਾਂਤੀ ਭੰਗ ਕਰਨ ਦਾ ਮੈਂ ਪੱਖਧਰ ਨਹੀਂ ਆ। ਲੇਕਿਨ ਸੁਧੀਰ ਸੂਰੀ ਚੌਂਕ ਦੇ ਵਿੱਚ ਧਰਨਾ ਲਾ ਕੇ ਬੈਠਾ ਸੀ। ਭਾਈ ਸੰਦੀਪ ਸਿੰਘ ਸੰਨੀ ਸਿਰਫ ਜਦੋਂ ਲਾਗੇ ਗਿਆ ਤੇ ਉਹਨੂੰ ਉਹ ਵੀਡੀਓ ਜਿਹੜੀ ਆ ਉਹਦੇ ਜ਼ਿਹਨ ਦੇ ਵਿੱਚ ਚੱਲ ਪਈ ਕਿ ਇਹਨੇ ਸਿੰਘਾਂ ਬਾਰੇ ਕਿਹੜੀ ਗੰਦੀ ਟਿੱਪਣੀ ਕੀਤੀ ਸੀ ਤੇ ਉਹਨਾਂ ਨੇ ਉੱਥੇ ਗੋਲੀਆਂ ਮਾਰਤੀਆਂ। ਔਰ ਜੇਲ੍ਹ ਦੇ ਵਿੱਚ ਵੀ ਜਦੋਂ ਮੈਂ ਉਸ ਸਿਚੁਏਸ਼ਨ ਨੂੰ ਵੇਖਦਾ ਲੱਗ ਗਿਆ, ਉਹਦਾ ਟਾਕਰਾ ਹੁੰਦਾ ਹੋਊਗਾ ਪੁਲਿਸ ਮੁਲਾਜ਼ਮਾਂ ਨਾਲ, ਭਾਵੇਂ ਉਹ ਇੰਦਰਜੀਤ ਹੈ, ਭਾਵੇਂ ਸੂਬਾ ਸਿੰਘ ਹੈ, ਜਦੋਂ ਟਾਕਰਾ ਹੋਇਆ ਹੋਣਾ, ਉਹ ਫਿਲਮ ਚੱਲੀ ਹੋਣੀ ਹੈ ਕਿ ਇਹਨਾਂ ਨੇ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੋਤੇ ਇਹਨਾਂ ਨੇ ਕਿੱਦਾਂ ਮਾਰੇ। ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਕਿਹਾ ਸੀ ਕਿ ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਠੀਕ ਹੈ। ਔਰ ਹਰ ਫਿਲਾਸਫੀ ਦੇ ਵਿੱਚ ਜਿਹੜਾ ਉਹਨਾਂ ਨੂੰ ਮੰਨਣ ਵਾਲਾ, ਉਹਦੇ ਅੰਦਰ ਇਹ ਅੱਗ ਜਲਦੀ ਹੁੰਦੀ ਹੈ ਕਿ ਸਾਡੀ ਜਿਹੜੀ ਕੌਮ ਹੈ ਜਾਂ ਸਾਡੇ ਤੇ ਜਿਹੜੀ ਤਸ਼ੱਦਦ ਹੋਈ ਹੈ, ਉਹਦਾ ਅਸਲੀ ਬਦਲਾ ਲੈਣਾ। ਤੇ ਜਿਹੜੀ ਉਹ ਪਿਕਚਰ ਮੈਂ ਚੱਲਦੀ ਆ, ਉਹਨਾਂ ਨੇ ਟੌਂਟਿੰਗ ਵੀ ਕੀਤੀ ਹੋ ਸਕਦੀ ਹੈ, ਕਿਉਂਕਿ ਮੈਂ ਤਾਂ ਮੌਕੇ ਤੇ ਨਹੀਂ ਸੀਗਾ, ਲੇਕਿਨ ਉਹ ਸੀਨ ਜ਼ਰੂਰ ਉਹਨਾਂ ਦੇ ਅੱਖਾਂ ਦੇ ਅੱਗੇ ਆਇਆ ਹੋਊਗਾ ਸੰਦੀਪ ਸਿੰਘ ਸੰਨੀ ਦੇ ਕਿ ਇਹਨਾਂ ਨੇ ਸਿੰਘਾਂ ਨੂੰ 1999 ਚ ਨਿਹੱਥੇ ਕਿਵੇਂ ਮਾਰਿਆ ਹੋਏਗਾ, ਗੁਰੂ ਗੋਬਿੰਦ ਸਿੰਘ ਦੇ ਉਸ ਲਾਡਲਿਆਂ ਨੂੰ ਕਿਵੇਂ ਮਾਰਿਆ ਹੋਊਗਾ। ਉਹਨਾਂ ਦੀ ਉਹ ਵੀ ਫੌਜ ਹੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਹੀ ਹੈ। ਸੋ ਕਈ ਵਾਰ ਕੀ ਹੁੰਦਾ, ਤੁਹਾਡੇ ਇਮੋਸ਼ਨਸ ਜਿਹੜੇ ਆ, ਅੰਦਰੋਂ ਜਿਹੜੀਆਂ ਭਾਵਨਾਵਾਂ ਵਾ, ਉਹ ਅੱਗ ਉਬਲਣ ਲੱਗ ਪੈਂਦੀਆਂ। ਫਿਰ ਬੰਦਾ ਕਹਿੰਦਾ ਕਿ ਮੈਂ ਤਾਂ ਹੋਈ ਗੁਰੂ ਗੋਬਿੰਦ ਸਿੰਘ ਨੂੰ ਸਮਰਪਿਤ ਹਾਂ, ਮੈਂ ਤਾਂ ਸ਼ਹਾਦਤ ਦੇ ਵਿੱਚ ਹਾਂ, ਤੇ ਹਮਲਾ ਕਰ ਦਿੰਦਾ। ਤੁਸੀਂ 1984 ਦਾ ਸਾਕਾ ਨੀਲਾ ਤਾਰਾ ਵੇਖੋ, ਜੇ ਉਹਦੀ ਹਿਸਟਰੀ ਨੂੰ ਚੰਗੀ ਤਰ੍ਹਾਂ ਪੜ੍ਹੋ ਤੇ ਕਈ ਸਿੰਘਾਂ ਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਿਹਾ ਸੀ, ਤੁਸੀਂ ਛੱਡ ਕੇ ਚਲੇ ਜਾਓ, ਤੁਸੀਂ ਬਾਹਰ ਚਲੇ ਜਾਓ, ਤੁਸੀਂ ਸਰੈਂਡਰ ਕਰ ਦਿਓ, ਤੁਸੀਂ ਮੇਰੇ ਨਾਲ ਨਾ ਰਹੋ। ਲੇਕਿਨ ਸਿੰਘਾਂ ਨੇ ਕਿਹਾ ਸੀ ਬਈ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਤਾਂ ਇਹ ਕਿਹਾ ਨਹੀਂ ਹੈ ਕਿ ਅਸੀਂ ਜਿਹੜਾ ਸਰੈਂਡਰ ਕਰ ਦਈਏ, ਇਹ ਤਾਂ ਸਾਡੀ ਫਿਲਾਸਫੀ ਦਾ ਹਿੱਸਾ ਹੀ ਨਹੀਂ ਗਾ, ਇਹ ਤਾਂ ਸਾਡੀ ਦਾਤ ਦਾ ਹਿੱਸਾ ਹੀ ਨਹੀਂ ਗਾ। ਫਿਰ ਉਹ ਸਾਰੇ ਸ਼ਹੀਦ ਹੋਏ ਔਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਉੱਥੇ ਫੌਜਾਂ ਨੇ ਜਿਹੜਾ ਉਹਨਾਂ ਨੂੰ ਮਾਰਿਆ। ਮੈਂ ਜਿਹੜੀ ਗੱਲ ਇਹ ਕਰਨਾ ਚਾਹੁੰਦਾ ਸਾਹਿਬ ਸਿੰਘ ਜੀ ਕਿ ਇੱਕ ਕੌਮ ਦੀ ਫਿਲਾਸਫੀ ਹੈ, ਜੇਲ੍ਹ ਪ੍ਰਸ਼ਾਸਨ ਸਭ ਤੋਂ ਵੱਡਾ ਗੁਨਾਹਗਾਰ ਹੈ ਬਈ ਜਦੋਂ ਤੁਹਾਨੂੰ ਪਤਾ ਹੈ ਕਿ ਭਾਈ ਸੰਦੀਪ ਸਿੰਘ ਸੰਨੀ ਕਿਸ ਆਈਡੀਓਲੋਜੀ ਦਾ, ਉਹਦੇ ਅੰਦਰ ਕਿਹੜੀ ਅੱਗ ਹੈ ਤੇ ਉਹ ਅੱਗ ਨਿਕਲੇਗੀ ਔਰ ਇਹਨਾਂ ਦੇ ਅੱਗੇ ਆਉਣ ਨਾਲ ਨਿਕਲੇਗੀ, ਉਹਨਾਂ ਨੂੰ ਰੱਖਣਾ ਨਹੀਂ ਚਾਹੀਦਾ ਸੀ। ਹੁਣ ਇਹੀ ਮੈਂ ਕਹਿੰਦਾ ਪਿਆ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਸੀਗੇ, ਇੰਦਰਾ ਗਾਂਧੀ ਦੀ ਸਿਕਿਉਰਿਟੀ ਦੇ ਵਿੱਚ, ਸੁਰੱਖਿਆ 'ਚ ਤੈਨਾਤ ਸੀਗੇ। ਜਦੋਂ ਇੰਦਰਾ ਗਾਂਧੀ ਸਾਹਮਣੇ ਆਈ, ਅੱਖਾਂ ਅੱਗੇ ਸੀਨ ਘੁੰਮਿਆ ਕਿ ਇਹਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਫੌਜਾਂ ਚਾੜੀਆਂ, ਗੋਲੀਆਂ ਮਾਰਤੇ। ਉਹਨਾਂ ਨੂੰ ਪਤਾ ਸੀ ਅਸੀਂ ਮਰ ਰਹੇ ਹਾਂ, ਉਹ ਬੱਚੇ ਸੀ, ਉਹਨਾਂ ਨੂੰ ਪਤਾ ਸੀ ਅਸੀਂ ਮਰ ਰਹੇ ਹਾਂ। ਸ਼ਾਹੀ ਨੌਕਰੀ ਸੀ, ਤਨਖਾਹ ਚੰਗੀ ਸੀ, ਪੀਐਮਓ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ 'ਚ ਰਹਿਣਾ ਛੋਟੀ ਗੱਲ ਨਹੀਂ ਹੁੰਦੀ। ਫੇਰ ਵੀ ਉਹਨਾਂ ਨੂੰ ਪਤਾ ਸੀ ਸਾਡੀ ਮੌਤ ਹੈ, ਉਹਨਾਂ ਨੇ ਮਾਰਤਾ। ਇਹ ਫਿਲਾਸਫੀ ਹੈ, ਇਹ ਤਾਂ ਪ੍ਰਸ਼ਾਸਨ ਦਾ ਕਸੂਰ ਹੈ ਇਹਦੇ 'ਚ, ਜੇਲ੍ਹ ਪ੍ਰਸ਼ਾਸਨ ਦਾ, ਕਿ ਜਿਨ੍ਹਾਂ ਦੀ ਫਿਲਾਸਫੀ ਇੱਦਾਂ ਦੀ ਹੈ, ਜਿਨ੍ਹਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਰਸਤੇ ਨੂੰ ਅਖਤਿਆਰ ਕੀਤਾ ਹੋਇਆ ਤੇ ਜਿਨ੍ਹਾਂ ਨੇ ਇਹ ਕਿਹਾ ਹੋਇਆ ਕਿ ਵੀ ਸਾਡੀ ਜਾਨ ਦੀ ਕੀਮਤ ਕੋਈ ਨਹੀਂ ਹੈ, ਜਦੋਂ ਉਹ ਵਾਕ ਨੂੰ ਸੁਣਦੇ ਨੇ, ਚਾਰ ਮੂਏ ਤੋਂ ਕਿਆ ਹੁਆ ਜੀਵਿਤ ਕਈ ਹਜ਼ਾਰ, ਫਿਰ ਉਹ ਸਾਰੀਆਂ ਗੱਲਾਂ ਭੁੱਲ ਜਾਂਦੇ ਆ। ਫਿਰ ਉਹ ਇਹ ਦੇਖਦੇ ਕਿ ਮੈਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਮਰਪਿਤ ਹਾਂ, ਮੈਂ ਦਸਵੇਂ ਪਾਤਸ਼ਾਹ ਨੂੰ ਸਮਰਪਿਤ ਹਾਂ। ਉਹਨਾਂ ਦਾ ਜਿਹੜਾ ਜੀਵਨ ਹੈ, ਉਹਨਾਂ ਦਾ ਜੀਵਨ ਹੀ ਜਿਹੜਾ ਇਹ ਸਾਰਾ ਅੱਗੇ ਜਿਹੜਾ ਇਸ ਕੌਮ ਨੂੰ ਲੈ ਕੇ ਜਾ ਰਿਹਾ। ਸੋ ਮੈਂ ਇਹ ਸਮਝਦਾ ਕਿ ਜੇਲ੍ਹ ਪ੍ਰਸ਼ਾਸਨ ਦੀ ਸਭ ਤੋਂ ਵੱਡੀ ਗਲਤੀ ਹੈ। ਉਹਨਾਂ ਦੇ ਭਾਈ ਭਰਾ ਦੀ ਗੱਲ ਵੀ ਸਹੀ ਹੈ ਕਿ ਇਹਨਾਂ ਨੇ ਟੌਂਟਿੰਗ ਕੋਈ ਕੀਤੀ ਹੋ ਸਕਦੀ ਹੈ, ਕੋਈ ਗੱਲ ਤਲਖੀ ਹੋਈ ਹੋਏਗੀ, ਕੋਈ ਨਾ ਕੋਈ ਬੋਲੇ ਹੋਣਗੇ ਇੱਦਾਂ ਦੇ ਸ਼ਬਦ, ਤੇ ਉਹ ਸ਼ਬਦ ਫਿਰ ਜਿਹੜਾ ਭਾਈ ਸੰਦੀਪ ਸਿੰਘ ਸੰਨੀ ਜਿਹੜਾ, ਤੇ ਤੁਹਾਨੂੰ ਪਤਾ ਹੁੰਦੀ ਮੈਂ ਅੱਗੇ ਦੱਸ ਕੇ ਹਟਿਆ, ਬੰਦੇ ਦੀ ਵਿਚਾਰਧਾਰਾ, ਬੰਦੇ ਦੇ ਅੰਦਰ ਮਨ, ਬੰਦੇ ਦੇ ਅੰਦਰ ਜਿਗਰ, ਬੰਦੇ ਦੇ ਅੰਦਰ ਤਗੜਾ ਦਿਲ, ਫਿਰ ਉਹ ਪਰਵਾਹ ਨਹੀਂ ਕਰਦਾ।
ਡਾਕਟਰ ਸਾਹਿਬ, ਇਹਦਾ ਇੱਕ ਟੈਕਨੀਕਲ ਐਸਪੈਕਟ ਹੈਗਾ ਮੈਂ ਵਿਚਾਰਨਾ ਚਾਹੁੰਦਾ। ਜਿਵੇਂ ਅਸੀਂ ਕਹਿੰਦੇ ਕਿ ਜੇਲ੍ਹ ਪ੍ਰਸ਼ਾਸਨ ਦੀ ਗਲਤੀ ਇਹਦੇ ਵਿੱਚ ਹੈ, ਮੈਂ ਸਵੇਰੇ ਕਿਸੇ ਨੂੰ ਸੁਣ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਤੇ, ਉਹ ਕਹਿੰਦੇ ਕਿ ਜਿਹੜਾ ਕਨਵਿਕਟ ਹੁੰਦਾ ਹੈ ਤੇ ਅੰਡਰ ਟਰਾਇਲ ਹੁੰਦਾ ਹੈ, ਉਹਨਾਂ ਨੂੰ ਇਕੱਠੇ ਨਹੀਂ ਰੱਖ ਸਕਦੇ। ਕੀ ਇਹਨਾਂ ਨੂੰ ਇਕੱਠੇ ਰੱਖਿਆ ਗਿਆ ਸੀ ਜੀ?
ਇਹੀ ਇਕੱਠੇ ਰੱਖਿਆ ਗਿਆ ਸੀ, ਇਹਨਾਂ ਦੀ ਇਕੱਠੇ ਨਹੀਂ ਹੋ ਸਕਦੀ। ਹਜੇ ਭਾਈ ਸੰਦੀਪ ਸਿੰਘ ਸੰਨੀ ਜਿਹੜੇ ਆ ਉਹਨਾਂ ਨੂੰ ਸਜ਼ਾ ਯਾਫਤਾ ਨਹੀਂ ਹੈਗੇ। ਜਿਹੜੇ ਸੂਬਾ ਸਿੰਘ ਹੋਰੀ ਨੇ ਜਾਂ ਬਾਕੀ ਨੇ, ਉਹ ਫੇਕ ਐਨਕਾਊਂਟਰ 'ਚ ਸੀਬੀਆਈ ਨੇ ਉਹਨਾਂ ਨੂੰ ਸਜ਼ਾ ਸੁਣਾਈ ਹੋਈ ਹੈ। ਜਿਹੜੇ ਟਰਾਇਲ ਅੰਡਰ ਟਰਾਇਲ ਹੁੰਦੇ ਉਹ ਅਲੱਗ ਹੁੰਦੇ, ਉਹਨਾਂ ਦੀਆਂ ਬੈਰਕਾਂ ਅਲੱਗ ਹੁੰਦੀਆਂ। ਇਹ ਜਿਹੜੇ ਹੁੰਦੇ ਆ ਦੋਸ਼ੀ ਜਿਹੜੇ ਦੂਜੇ ਆ, ਇਹ ਜਿਹਨਾਂ ਨੂੰ ਸਜ਼ਾ ਸੁਣਾ ਦਿੱਤੀ ਜਾਂਦੀ ਕੋਰਟ ਤੋਂ, ਇਹਨਾਂ ਨੂੰ ਚੱਕੀਆਂ ਵੱਲ, ਪਰਲੀਆਂ ਬੈਰਕਾਂ ਵੱਲ ਰੱਖਿਆ ਜਾਂਦਾ। ਇਹਦੇ 'ਚ ਕਿਤੇ ਨਾ ਕਿਤੇ ਕੋਤਾਹੀ ਤਾਂ ਹੋਈ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਕੋਤਾਹੀ ਤਾਂ ਹੋਈ ਹੈ ਕਿ ਜਦੋਂ ਨਾਲੇ ਤੁਹਾਨੂੰ ਪਤਾ ਵੱਖ-ਵੱਖ ਵਿਚਾਰਧਾਰਾ ਦੇ ਦੋ ਧੜੇ ਆ, ਇੱਕ ਧੜੇ ਨੇ ਸਿੱਖਾਂ ਦੇ ਨਸਲਕੁਸ਼ੀ ਕਰਕੇ ਝੂਠੇ ਮੁਕਾਬਲੇ ਕੀਤੇ। ਇੱਕ ਧੜਾ ਉਹ ਹੈ ਭਾਈ ਸੰਦੀਪ ਸਿੰਘ ਸੰਨੀ ਦਾ, ਜਿਹੜਾ ਸਿੱਖ ਫਿਲਾਸਫੀ ਦੇ ਵਿੱਚ ਜਿਹੜੇ ਸਿੱਖ ਕੌਮ ਤੇ ਤਸ਼ੱਦਦ ਹੋਈ ਆ ਉਹਦਾ ਬਦਲਾ ਲੈ ਰਿਹਾ। ਤੇ ਤੁਸੀਂ ਦੋਨਾਂ ਵਿਚਾਰਧਾਰਾ ਨੂੰ ਇਕੱਠੇ ਕਿਵੇਂ ਰੱਖ ਸਕਦੇ ਹੋ? ਇਹ ਤਾਂ ਅੰਡਰਸਟੂਡ ਆ ਵੀ ਇਕੱਠੇ ਰੱਖਿਆ ਹੀ ਨਹੀਂ ਜਾਣਾ ਚਾਹੀਦਾ। ਸੋ ਇਸ ਕਰਕੇ ਮੈਂ ਇਹ ਗੱਲ ਨੂੰ ਕਲੀਅਰ ਸਮਝਣਾ ਚਾਹੁੰਦਾ ਬਈ ਇਹ ਵੀ ਕਹਿਣਾ ਚਾਹੁੰਦਾ ਬਈ ਇਹਦੇ ਵਿੱਚ 100% ਕੋਤਾਹੀ ਜੇਲ੍ਹ ਪ੍ਰਸ਼ਾਸਨ ਦੀ ਹੈ, ਤੇ ਜੇ ਇੱਦਾਂ ਦਾ ਕੰਮ ਨਾ ਕਰਦੇ ਤੇ ਮੈਨੂੰ ਲੱਗਦਾ ਕਿ ਸੂਬਾ ਸਿੰਘ ਦੀ ਜਾਨ ਨਹੀਂ ਜਾਣੀ ਸੀ ਤੇ ਭਾਈ ਸੰਦੀਪ ਸਿੰਘ ਸੰਨੀ ਨੇ ਕਦੀ ਉੱਤੇ ਵਾਰ ਨਹੀਂ ਕਰਨਾ ਸੀ। ਜਦੋਂ ਤੁਹਾਨੂੰ ਪਤਾ ਕਿ ਅੱਖਾਂ ਅੱਗੇ ਆਏਗਾ ਤੇ ਖੂਨ ਤਾਂ ਖੌਲੇਗਾ ਹੀ, ਬਈ ਇਹਨਾਂ ਨੇ ਸਾਡੇ ਸਿੱਖ ਜਿਹੜੇ ਆ ਨਜਾਇਜ਼ ਮਾਰੇ ਨੇ। ਇਹ ਭਾਈ ਸੰਦੀਪ ਸਿੰਘ ਸੰਨੀ ਨਹੀਂ ਕਹਿ ਰਿਹਾ ਨਜਾਇਜ਼ ਮਾਰਿਆ, ਇਹ ਅਦਾਲਤ ਨੇ ਕਿਹਾ ਨਜਾਇਜ਼ ਮਾਰਿਆ। ਠੀਕ ਹੈ, ਪੁਲਿਸ ਸਟੇਟ 'ਚ ਉਦੋਂ ਪੁਲਿਸ ਨੇ ਅੱਤਵਾਦ ਖਤਮ ਕੀਤਾ, ਬਹੁਤ ਕੰਮ ਕੀਤਾ, ਲੇਕਿਨ ਗੱਲ ਇਹ ਆ ਉਹਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਵੀ ਹੋਈ ਹੈ। ਇੱਕ ਜਨਰੇਸ਼ਨ, ਇੱਕ ਪੀੜ੍ਹੀ ਜਿਹੜੀ ਆ ਉਹ ਗਾਇਬ ਵੀ ਕੀਤੀ ਗਈ ਆ, ਇੱਕ ਉਮਰ ਗਾਇਬ ਹੋਈ ਹੈ ਵਿੱਚੋਂ। ਤੇ ਉਹ ਪੰਜਾਬ ਦਾ ਇੱਕ ਜਿਹੜੀ ਪੀੜ੍ਹੀ ਹੈ, ਕਈ ਮੈਂ ਦੇਖਿਆ ਉਸ ਵੇਲੇ ਦੇ ਨੌਜਵਾਨ ਵਿਦੇਸ਼ਾਂ 'ਚ ਭੱਜ ਗਏ। ਅੱਜ ਵੀ ਤੁਸੀਂ ਕਈ ਚੱਲ ਜਾਓ, ਤੁਸੀਂ ਪੁਰਾਣਾ ਰਿਕਾਰਡ ਖੋਲ੍ਹੋ, ਫਰਾਂਸ, ਪੈਰਿਸ, ਜਰਮਨ, ਉੱਥੇ ਮਨੁੱਖੀ ਅਧਿਕਾਰਾਂ 'ਚ ਜਾ ਕੇ ਇਹਨਾਂ ਨੇ ਸ਼ਰਨ ਲਿੱਤੀ ਹੈ ਕਈਆਂ ਨੇ ਜਾਨ ਬਚਾ ਕੇ, ਤੇ ਕਈਆਂ ਨੂੰ ਜਿਹੜੀਆਂ ਉਹ ਪੁਲਿਸ ਦੀਆਂ ਗੋਲੀਆਂ ਸਹਿਣੀਆਂ ਪਈਆਂ ਸੀਨੇ 'ਤੇ। ਸੋ ਇਹ ਦੌਰ ਨੂੰ ਜਿਹੜਾ ਦੇਖ ਕੇ ਇਹ ਜ਼ਖਮ ਹਜੇ ਭਰੇ ਨਹੀਂ ਹੋਏ, ਇਹ ਜ਼ਖਮ ਅੱਲੇ ਆ। ਇਸ ਕਰਕੇ ਹਜੇ ਪੂਰਾ ਦੇਖੋ, ਪੂਰਾ ਹਜੇ ਵੀ ਜਿਹੜਾ ਵਾ, ਹਜੇ ਵੀ ਮੈਂ ਤੁਹਾਨੂੰ ਕੱਲ੍ਹ ਵੀ ਇੰਟਰਵਿਊ 'ਚ ਦੱਸ ਕੇ ਹਟਿਆ ਕਿ ਸਿੱਧੇ ਨਾ ਸਹੀ ਅਸਿੱਧੇ ਤੌਰ ਦੇ ਉੱਤੇ ਜ਼ਖਮਾਂ 'ਤੇ ਲੂਣ ਛਿੜਕਿਆ ਜਾ ਰਿਹਾ। ਹਜੇ ਵੀ ਇਹ ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਇਹ ਜਿਹੜੀਆਂ ਵਿਚਾਰਧਾਰਾਵਾਂ ਅਲੱਗ-ਅਲੱਗ ਹੈਗੀਆਂ ਇਹਨਾਂ ਨੂੰ ਅਲੱਗ-ਅਲੱਗ ਰੱਖਿਆ ਜਾਵੇ, ਨਾ ਇੱਦਾਂ ਦੇ ਕੰਮ ਕੀਤੇ ਜਾਣ ਜਿਹਦੇ ਨਾਲ ਇਹਨਾਂ ਦਾ ਟਕਰਾਅ ਹੋਵੇ।
ਡਾਕਟਰ ਸਾਹਿਬ, ਅਸੀਂ ਤਾਂ ਅਜੇ ਤੱਕ ਸਾਰੇ ਘਟਨਾਕ੍ਰਮ ਨੂੰ ਕੁਤਾਹੀ ਦੱਸਿਆ ਜਾਂ ਪ੍ਰਸ਼ਾਸਨ ਦੀ ਕੁਤਾਹੀ ਦੱਸਿਆ, ਪਰ ਇੱਕ ਐਕਸਟਰੀਮ ਸੈਂਟੀਮੈਂਟ ਚੱਲ ਰਿਹਾ। ਉਹ ਕਹਿ ਰਹੇ ਆ ਕਿ ਸੰਦੀਪ ਸਨੀ ਨੂੰ ਮਾਰਨ ਦੀ ਸਾਜ਼ਿਸ਼ ਸੀ ਤੇ ਇਹਦੇ ਵਿੱਚ ਪੁਲਿਸ ਪ੍ਰਸ਼ਾਸਨ, ਖਾਸ ਤੌਰ ਦੇ ਉੱਤੇ ਪਟਿਆਲਾ ਪ੍ਰਸ਼ਾਸਨ ਦੇ ਹੱਥ ਰੰਗੇ ਆ।
ਦੇਖੋ, ਕੁਝ ਵੀ ਹੋ ਸਕਦਾ, ਇਹ ਤਾਂ ਹਜੇ ਤਹਿਕੀਕਾਤ ਹੋਏਗੀ। ਕਾਰਨ ਇਹ ਹੈਗਾ ਕਿ ਸੰਦੀਪ ਸਿੰਘ ਸੰਨੀ ਜੁਡੀਸ਼ੀਅਲ ਕਸਟਡੀ 'ਚ ਸੀਗਾ, ਜਿਹੜੇ ਬਾਕੀ ਸੀਗੇ ਉਹ ਜੁਡੀਸ਼ੀਅਲ ਕਸਟਡੀ ਤੋਂ ਹਟ ਕੇ ਜੇਲ੍ਹ ਕਸਟਡੀ 'ਚ ਆ ਚੁੱਕੇ ਹੋਏ ਸੀ। ਹੁੰਦਾ ਕੀ ਹੈ, ਜਦੋਂ ਮਾਮਲਾ ਕੋਰਟ 'ਚ ਚਲਾ ਜਾਂਦਾ, ਜੱਜ 14 ਦਿਨ ਦੀ ਜੁਡੀਸ਼ੀਅਲ ਕਸਟਡੀ 'ਚ ਭੇਜਦਾ, ਉਹਦੀਆਂ ਤਰੀਕਾਂ ਪੈਂਦੀਆਂ ਬਈ ਹਜੇ ਜੁਡੀਸ਼ੀਅਲ ਕਸਟਡੀ 'ਚ ਹੈ। ਜਦੋਂ ਸਜ਼ਾ ਹੋ ਜਾਂਦੀ ਹੈ, ਜੱਜ ਦੀ ਉਹ ਪ੍ਰਾਪਰਟੀ ਬਣ ਜਾਂਦੀ ਹੈ ਵੀ ਇਹ ਸਜ਼ਾ ਹੋ ਗਈ, ਇਹਨਾਂ ਨੂੰ ਬੈਰਕਾਂ 'ਚ ਰੱਖੋ, ਇੱਥੇ ਰੱਖੋ। ਤੇ ਇਹਦੇ ਵਿੱਚ ਜਦੋਂ ਤੁਸੀਂ ਹਜੇ ਜੁਡੀਸ਼ੀਅਲ ਕਸਟਡੀ 'ਚ ਹੋ, ਜਿਹਦੇ ਉੱਤੇ ਜੱਜ ਹਜੇ ਵਿਚਾਰ ਕਰ ਰਿਹਾ ਕਿ ਇਹ ਸਜ਼ਾ ਜਾਂ ਇਹਨੂੰ ਸਜ਼ਾ ਦੇਣੀ ਹੈ ਜਾਂ ਨਹੀਂ ਦੇਣੀ, ਉਹਨਾਂ ਨੂੰ ਤੁਸੀਂ ਜਿਹੜਾ ਵਾ ਉਹ ਸਜ਼ਾ ਯਾਫਤਾ ਦੇ ਨਾਲ ਖੜ੍ਹਾ ਕਰ ਦੋਗੇ, ਫਿਰ ਇਹ ਕੁਤਾਹੀ ਹੈ ਔਰ ਇਹ 'ਚ ਹੋ ਸਕਦਾ ਸਾਜ਼ਿਸ਼ ਵੀ ਹੋਵੇ।
ਇਹ 'ਚ ਸਾਜ਼ਿਸ਼ ਵੀ ਹੋਵੇ ਇਹਦੀ ਤਾਂ ਹੁਣ ਕਿਉਂਕਿ ਇਹ ਜੱਜ ਦੀ ਪ੍ਰਾਪਰਟੀ ਹੈ, ਜੱਜ ਦੇ ਅਧੀਨ ਆਉਂਦੀਆਂ ਜੇਲ੍ਹਾਂ, ਉਹ ਇਹਦੀ ਇਨਵੈਸਟੀਗੇਸ਼ਨ ਜੁਡੀਸ਼ੀਅਲ ਇਹਦੀ ਇਨਕੁਆਇਰੀ ਹੋਏਗੀ। ਇੱਦਾਂ ਨਹੀਂ ਹੈਗਾ ਕਿ ਇਹਦੀ ਇਨਕੁਆਇਰੀ ਪੁਲਿਸ ਕਰੇਗੀ, ਇਹਦੀ ਇਨਕੁਆਇਰੀ ਮੈਜਿਸਟ੍ਰੇਟ ਕਰੇਗਾ, ਨਾਲ ਪੁਲਿਸ ਨੂੰ ਅਸਿਸਟ ਕਰਾਏਗਾ। ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਏਗੀ, ਉਹਦੀ ਰਿਪੋਰਟ ਸਬਮਿਟ ਹੋਏਗੀ, ਕਿਉਂਕਿ ਜੋ ਵੀ ਘਟਨਾਕ੍ਰਮ ਹੋਇਆ ਉਹ ਜੱਜ ਦੀ ਕਸਟਡੀ 'ਚ ਹੋਇਆ, ਉਹ ਜੱਜ ਦੀ ਕਸਟਡੀ ਹੈ ਤੇ ਇਸ ਕਰਕੇ ਜੁਡੀਸ਼ੀਅਲ ਇਹਦੀ ਇਨਕੁਆਇਰੀ ਮਾਰਕ ਹੋਏਗੀ। ਕਿਹੜੇ ਜੱਜ ਸਾਹਿਬਾਨ ਲੱਗਦੇ ਆ, ਕੀ ਤੱਥ ਅੱਗੇ ਨਿਕਲ ਕੇ ਆਉਂਦੇ ਆ, ਉਹ ਤਾਂ ਆਉਣ ਵਾਲਾ ਵਕਤ ਦੱਸੇਗਾ। ਲੇਕਿਨ ਗੱਲ ਇਹ ਹੈ ਕਿ ਜੋ ਫੌਰੀ ਤੌਰ 'ਤੇ ਮੈਂ ਦੇਖਦਾ ਬਈ ਫੌਰੀ ਤੌਰ 'ਤੇ ਹੈ ਕਿ ਕੋਤਾਹੀ ਤਾਂ ਬਹੁਤ ਵੱਡੀ ਹੈ ਕਿ ਇਹਨਾਂ ਨੂੰ ਇਕੱਠੇ ਕਰ ਦਿੱਤਾ ਗਿਆ, ਜਦ ਕਿ ਇਹ ਇਕੱਠੇ ਕਰਨਾ ਨਹੀਂ ਚਾਹੀਦਾ ਸੀ, ਜਦੋਂ ਪਤਾ ਸੀ ਇਹ ਸੰਦੀਪ ਸਿੰਘ ਸੰਨੀ ਹੈ ਇਹ ਔਰ ਦੂਜੇ ਪਾਸੇ ਉਹ ਪੁਲਿਸ ਅਫਸਰ ਹੈਗੇ ਜਿਨ੍ਹਾਂ ਨੇ ਝੂਠੇ ਮੁਕਾਬਲੇ ਕਰਕੇ ਨੌਜਵਾਨਾਂ ਨੂੰ ਮਾਰਿਆ। ਆਪਸੀ ਵਿਚਾਰਧਾਰਾ ਦਾ ਟਕਰਾਵ ਤਾਂ ਹੋਣਾ ਹੀ ਹੈ, ਟੌਂਟਿੰਗ ਵੀ ਹੋ ਸਕਦੀ ਹੈ, ਘੂਰਾ ਵੱਟੀ ਵੀ ਹੋ ਸਕਦੀ ਹੈ, ਹਮਲਾ ਵੀ ਹੋ ਸਕਦਾ, ਕੁਛ ਵੀ ਹੋ ਸਕਦਾ।
ਡਾਕਟਰ ਸਾਹਿਬ, ਤੁਹਾਨੂੰ ਐ ਨਹੀਂ ਲੱਗਦਾ ਕਿ ਮੈਜਿਸਟ੍ਰੇਟ ਦੀ ਫਿਰ ਕੀ ਕਪੈਸਿਟੀ ਰਹਿ ਗਈ, ਕਿਉਂਕਿ 3 ਦਿਨ ਡਿਲੇ ਕਰ ਦਿੱਤਾ ਮੈਡੀਕਲ ਕਰਾਉਣ ਨੂੰ? ਜੇ ਆਰਡਰਸ ਦੇਖੀਏ, ਉਹ 'ਤੇ 15 ਤਰੀਕ ਪਈ ਹੋਈ ਹੈ ਕੋਰਟ ਆਰਡਰਸ ਦੀ, ਉਹਨਾਂ ਨੂੰ ਡਿਲੇ ਕਰ ਦਿੱਤਾ। ਸੰਗਰੂਰ ਸ਼ਿਫਟ ਕਰਨ ਦੀ ਗੱਲ ਕੀਤੀ ਗਈ, ਉਹ ਨਹੀਂ ਕੀਤਾ ਗਿਆ। ਵਕੀਲ ਨੂੰ ਮਿਲਣ ਨਹੀਂ ਦਿੱਤਾ ਗਿਆ। ਪੁਲਿਸ ਪ੍ਰਸ਼ਾਸਨ ਰੋਗ ਹੋ ਗਿਆ ਸੀ ਜੀ?
ਦੇਖੋ, ਕੀ ਹੁੰਦਾ ਹੈ ਕਿ ਵਕੀਲਾਂ ਵੱਲੋਂ ਕੋਰਟ ਦੇ ਵਿੱਚ ਆਪਣੀਆਂ ਐਪਲੀਕੇਸ਼ਨ ਦਾਇਰ ਕੀਤੀਆਂ ਜਾਂਦੀਆਂ, ਉਹਨਾਂ ਵੱਲੋਂ ਦੋਸ਼ ਲਾਏ ਗਏ ਆ ਕਿ ਅੰਦਰ ਇੱਥੇ ਤਸ਼ੱਦਦ ਵੀ ਹੋਈ ਹੈ, ਬਾਅਦ ਦੇ ਵਿੱਚ ਪੁਲਿਸ ਨੇ ਇਹਨੂੰ ਟੌਰਚਰ ਵੀ ਕੀਤਾ ਔਰ ਜਿਹੜੇ ਹੈ ਜੱਜ ਦੇ ਅੱਗੇ ਐਪਲੀਕੇਸ਼ਨਾਂ ਵੀ ਗਈਆਂ। ਜੱਜ ਉਹਨਾਂ ਦੇ ਉੱਤੇ ਕੰਸੀਡਰ ਕਰੇਗਾ, ਮੈਡੀਕਲ ਉਹਦੇ ਕਰਵਾਏ ਗਏ ਨੇ, ਜੇ ਉਹਦੇ 'ਚ ਨਿਸ਼ਾਨ ਆਏ ਆ ਤੇ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਉੱਤੇ ਕਾਰਵਾਈ ਵੀ ਹੋਏਗੀ, ਕਿਉਂਕਿ ਜੱਜ ਦੀ ਕਸਟਡੀ ਦੇ ਵਿੱਚ ਤੁਸੀਂ ਤਸ਼ੱਦਦ ਨਹੀਂ ਕਰ ਸਕਦੇ। ਇਹ ਹਿੰਦੁਸਤਾਨ ਦੇ ਕਾਨੂੰਨ ਦੇ ਵਿੱਚ ਲਿਖਿਆ ਹੋਇਆ। ਈਵਨ ਤਸ਼ੱਦਦ ਕਿਸੇ ਤੇ ਵੀ ਨਹੀਂ ਕਰ ਸਕਦੇ, ਪੁਲਿਸ ਕਸਟਡੀ 'ਚ ਵੀ ਨਹੀਂ ਹੋ ਸਕਦੀ। ਲੇਕਿਨ ਪੁਲਿਸ ਕੀ ਹੁੰਦੀ ਹੈ, ਕਈ ਵਾਰ ਧੱਕਾ ਮਚੋਲਾ ਕਰ ਜਾਂਦੀ ਹੁੰਦੀ ਹੈ। ਲੇਕਿਨ ਗੱਲ ਇਹ ਹੈ ਕਿ ਜਿਹੜੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਕੁਝ ਵੀ ਹੋਣਾ ਜਿਹੜਾ, ਉਹ ਸਿੱਧੀ ਸਿੱਧੀ ਰਿਸਪੌਂਸਿਬਿਲਟੀ ਜੱਜ ਦੀ ਆ ਜਾਂਦੀ ਹੈ। ਹੁਣ ਦੇਖੋ, ਉਹਦੇ ਵਿੱਚ ਐਪਲੀਕੇਸ਼ਨਸ ਕੱਲ੍ਹ ਮੈਂ ਵਕੀਲਾਂ ਦੀ ਸੁਣ ਵੀ ਰਿਹਾ ਸੀ ਬਈ ਭਾਈ ਸੰਦੀਪ ਸਿੰਘ ਸੰਨੀ ਨੂੰ ਬਹੁਤ ਟੌਰਚਰ ਕੀਤਾ ਗਿਆ ਅੰਦਰ, ਖੂਨ ਵੀ ਨਿਕਲਿਆ ਉਹਨਾਂ ਦੇ। ਹਜੇ ਉਹਦੀਆਂ ਰਿਪੋਰਟਸ ਜਿਹੜੀਆਂ ਉਹ ਜੱਜ ਕੋਲ ਜਾਣਗੀਆਂ, ਜੱਜ ਉਹਦੇ ਉੱਤੇ ਨਿਸ਼ਚਿਤ ਤੌਰ 'ਤੇ ਜੇ ਮੈਡੀਕਲ ਲੀਗਲ ਰਿਪੋਰਟਸ ਹੈਗੀਆਂ, ਉਹ ਇੱਕ ਕਾਨੂੰਨੀ ਆਧਾਰ ਹੈ, ਉਹਦੇ ਉੱਤੇ ਕਾਰਵਾਈ ਹੋਏਗੀ ਉਹਨਾਂ ਦੋਸ਼ੀਆਂ ਦੇ ਉੱਤੇ ਜਿਨ੍ਹਾਂ ਨੇ ਉਹਦੇ ਨਾਲ ਤਸ਼ੱਦਦ ਕੀਤੀ ਹੈ, ਵਰਦੀ ਪਾ ਕੇ ਕੀਤੀ ਹੈ, ਉਹ 'ਤੇ ਕਾਰਵਾਈ ਹੋਏਗੀ। ਪਰ ਗੱਲ ਇਹ ਹੈਗੀ ਹੈ ਕਿ ਸਭ ਤੋਂ ਵੱਡੀ ਗੱਲ ਹੈ ਕਿ ਜੋ ਵੀ ਘਟਨਾਕ੍ਰਮ ਹੋਇਆ, ਇਹ ਪ੍ਰਸ਼ਾਸਨ ਦੀ, ਜੇਲ੍ਹ ਪ੍ਰਸ਼ਾਸਨ ਦੀ ਨਲਾਇਕੀ ਨਾਲ ਹੋਇਆ।
ਡਾਕਟਰ ਸਾਹਿਬ, ਮੇਰੇ ਅੰਤਲੇ ਦੋ ਸਵਾਲ ਨੇ, ਮੈਂ ਜ਼ਰੂਰ ਪੁੱਛਣੇ ਚਾਹੁੰਦਾ ਆ। ਇੱਕ ਤਾਂ ਜੋ ਹੁਣ ਤੱਕ ਦਿਖ ਰਿਹਾ ਆ, ਜੇ ਉਹੀ ਲਾਸਟ ਟਰੁੱਥ ਹੈ, ਅਸਲ ਸੱਚ ਹੈ, ਤੇ ਇਹਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈ ਰਿਸਪੌਂਸਿਬਲ ਪੁਲਿਸ ਆਫੀਸ਼ੀਅਲਸ ਤੇ ਜਾਂ ਕਿਸੇ ਹੋਰ ਤੇ?
ਦੇਖੋ, ਪੁਲਿਸ ਆਫੀਸ਼ੀਅਲ ਦਾ ਇੱਥੇ ਕੋਈ ਰੋਲ ਨਹੀਂ ਹੁੰਦਾ।
ਕਿਉਂਕਿ ਜੇਲ੍ਹ ਮੈਨੂਅਲ ਅਲੱਗ ਹੈਗਾ, ਜੇਲ੍ਹ ਵਿਭਾਗ ਅਲੱਗ ਹੈ, ਜੇਲ੍ਹ ਵਿਭਾਗ ਦੇ ਮੁਲਾਜ਼ਮ ਅਲੱਗ ਹੈ, ਜੇਲ੍ਹ ਵਿਭਾਗ ਦੀ ਭਰਤੀ ਅਲੱਗ ਹੈ। ਉਹਦੇ 'ਚ ਪੁਲਿਸ ਆਫੀਸ਼ੀਅਲ ਦਾ ਰੋਲ ਨਹੀਂ ਆਉਂਦਾ। ਪੁਲਿਸ ਦਾ ਰੋਲ ਉਦੋਂ ਤੱਕ ਆਉਂਦਾ ਹੈ ਜਦੋਂ ਪੁਲਿਸ ਕਸਟਡੀ ਤੱਕ ਰਹਿੰਦਾ, ਥਾਣੇ ਦੀ ਕਸਟਡੀ ਤੱਕ। ਜਦੋਂ ਹਵਾਲਾ ਉੱਥੇ ਜੇਲ੍ਹ ਨੂੰ ਸੌਂਪ ਦਿੱਤਾ ਜਾਂਦਾ ਕਾਨੂੰਨੀ ਪ੍ਰਕਿਰਿਆ ਦੇ ਵਿੱਚ, ਕਿਸੇ ਜਿਹਦੇ ਉੱਤੇ ਆਰੋਪ ਨੇ ਉਹਨੂੰ ਜੁਡੀਸ਼ੀਅਲ ਕਸਟਡੀ 'ਚ ਜੱਜ ਭੇਜਦਾ, ਜਿਹਨੂੰ ਨਿਆਇਕ ਹਿਰਾਸਤ ਭੇਜ ਕਹਿੰਦੇ ਆ। ਫਿਰ ਉਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਦਾ ਕੰਮ ਸ਼ੁਰੂ ਹੋ ਜਾਂਦਾ, ਫਿਰ ਜ਼ਿੰਮੇਵਾਰੀ ਜੇਲ੍ਹ ਪ੍ਰਸ਼ਾਸਨ ਦੀ ਸ਼ੁਰੂ ਹੋ ਜਾਂਦੀ ਹੈ। ਠੀਕ ਹੈ, ਇਹ ਵੀ ਵਿਭਾਗ ਜਾ ਕੇ ਹੋਮ ਸੈਕਟਰੀ ਦੇ ਹੇਠਾਂ ਆਉਂਦਾ, ਹੋਮ ਸੈਕਟਰੀ ਦੇ ਹੇਠਾਂ ਹੀ ਜੇਲ੍ਹਾਂ ਆਉਂਦੀਆਂ ਹੈਗੀਆਂ, ਪੁਲਿਸ ਵੀ ਹੋਮ ਸੈਕਟਰੀ ਦੇ ਹੇਠਾਂ ਹੀ ਆਉਂਦੀਆਂ, ਮੰਤਰੀ ਵੀ ਇਹਨਾਂ ਦਾ ਇੱਕੋ ਹੀ ਹੁੰਦਾ, ਲੇਕਿਨ ਮੰਤਰੀ ਵੀ ਇਹਨਾਂ ਦੇ ਅਲੱਗ-ਅਲੱਗ ਹੁੰਦੇ ਆ। ਸੌਰੀ, ਲਾਲਜੀਤ ਭੁੱਲਰ ਜਿਵੇਂ ਜੇਲ੍ਹ ਮੰਤਰੀ ਨੇ, ਜਿਹੜਾ ਹੋਮ ਡਿਪਾਰਟਮੈਂਟ ਹੈਗਾ, ਗ੍ਰਹਿ ਵਿਭਾਗ, ਉਹ ਪੰਜਾਬ ਦੇ ਮੁੱਖ ਮੰਤਰੀ ਕੋਲੇ ਆ। ਪੁਲਿਸ ਦੀ ਜ਼ਿੰਮੇਵਾਰੀ ਸਿਰਫ ਜੇਲ੍ਹ ਦੇ ਦਰਵਾਜ਼ੇ 'ਤੇ ਖਤਮ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ ਹੈਗੀ ਆ, ਉਹ ਜੇਲ੍ਹ ਪ੍ਰਸ਼ਾਸਨ ਦੀ ਸ਼ੁਰੂ ਹੋ ਜਾਂਦੀ ਹੈ। ਇਹ 'ਚ ਪੁਲਿਸ ਆਫੀਸ਼ੀਅਲ ਦਾ ਕੋਈ ਰੋਲ ਨਹੀਂ ਹੈ, ਜੇਲ੍ਹ ਪ੍ਰਸ਼ਾਸਨ ਦਾ ਰੋਲ ਹੈ। ਉਹਦੇ ਲੈਵਲ 'ਤੇ ਕੋਤਾਹੀ ਵਰਤੀ ਗਈ ਹੈ, ਉਹਦੇ ਲੈਵਲ ਦੇ ਉੱਤੇ ਗਲਤ ਕੀਤਾ ਗਿਆ। ਹਾਂ, ਹੁਣ ਸੰਦੀਪ ਸਿੰਘ ਸੰਨੀ ਨੂੰ ਇਹਦੇ ਵਿੱਚ ਮਰਡਰ ਦਾ ਪਰਚਾ ਜਿਵੇਂ ਉਹ ਦਰਜ ਕਰਨਗੇ, ਕਰਕੇ ਜਦੋਂ ਪੁਲਿਸ ਕਸਟਡੀ 'ਚ ਲੈ ਕੇ ਜਾਏਗੀ, ਜੇ ਤਸ਼ੱਦਦ ਹੋਏਗੀ ਫਿਰ ਪੁਲਿਸ ਜ਼ਿੰਮੇਦਾਰ ਹੋਏਗੀ। ਹਜੇ ਤੱਕ ਜਿਹੜਾ ਉਹ ਜੇਲ੍ਹ ਪ੍ਰਸ਼ਾਸਨ ਜਿਹੜਾ ਇਹਦਾ ਮੁੱਖ ਜ਼ਿੰਮੇਦਾਰ ਹੈ।
ਔਰ ਹੁਣ ਫਿਰ ਇਹਦੀ ਜ਼ਿੰਮੇਵਾਰੀ ਕੌਣ ਚੱਕੇਗਾ ਜੋ ਹਾਲਾਤ ਹੋਏ ਆ ਸੰਦੀਪ ਸੰਨੀ ਦੇ?
ਦੇਖੋ, ਅੰਦਰ ਜੇਲ੍ਹ ਦੇ ਵਿੱਚ ਹੀ ਉਹਦੇ ਨਾਲ ਹੋਇਆ, ਇਹਦੀ ਜ਼ਿੰਮੇਵਾਰੀ ਜਿਹੜੀ ਹੈ, ਜੇ ਉੱਤੇ ਤਸ਼ੱਦਦ ਹੋਈ ਹੈ, ਜਿਵੇਂ ਉੱਤੇ ਕਹਿੰਦੇ ਪਏ ਵਕੀਲ ਬਈ ਉਹਦੇ ਕਛਹਿਰੇ ਖੂਨ ਨਾਲ ਭਰੇ ਹੋਏ ਸੀਗੇ, ਫਿਰ ਇਹਦੀ ਜ਼ਿੰਮੇਵਾਰੀ ਜਿਹੜੀ ਆ ਜੇਲ੍ਹ ਪ੍ਰਸ਼ਾਸਨ ਦੀ ਹੋਏਗੀ। ਜੇਲ੍ਹ ਪ੍ਰਸ਼ਾਸਨ ਇਹਦੇ ਉੱਤੇ ਕਾਰਵਾਈ ਉਹਨਾਂ 'ਤੇ ਹੋਏਗੀ ਜਿਨ੍ਹਾਂ ਦੇ ਮੈਡੀਕਲ ਲੀਗਲ ਰਿਪੋਰਟਸ ਜਿਹੜੀਆਂ ਕੋਰਟ ਦੀਆਂ ਵਿੱਚ ਸਬਮਿਟ ਹੋਣਗੀਆਂ, ਉਹਦੇ ਬਕਾਇਦਾ ਜ਼ਖਮ ਜਿਹੜੇ ਆ ਅਗਰ ਸਰੀਰ 'ਤੇ ਪਾਏ ਗਏ ਆ, ਡਾਕਟਰਾਂ ਨੇ ਲਿਖੇ ਆ, ਉਹਦਾ ਜ਼ਿੰਮੇਦਾਰ ਜੇਲ੍ਹ ਦਾ ਸੁਪਰਡੈਂਟ ਹੋਏਗਾ, ਡਿਪਟੀ ਸੁਪਰਡੈਂਟ ਹੋਏਗਾ, ਉਹਨਾਂ 'ਤੇ ਕਾਰਵਾਈ ਹੋਏਗੀ। ਬਈ ਜਿੱਦੇ ਜਿਹਦੇ ਨਾਮ ਲਿੱਤੇ ਜਾਣਗੇ ਉਹਨਾਂ 'ਤੇ FIR ਦਰਜ ਹੋਏਗੀ, ਉਹਨਾਂ 'ਤੇ ਕਾਰਵਾਈ ਕੀਤੀ ਜਾਵੇਗੀ। ਇਹਦੇ ਵਿੱਚ ਤਾਂ ਕੋਈ ਹੈ ਹੀ ਨਹੀਂ, ਕਿਉਂਕਿ ਹਿੰਦੁਸਤਾਨ ਦੇ ਕਾਨੂੰਨ ਦੇ ਵਿੱਚ ਸਭ ਕੋਲ ਸਮਾਨ ਤੌਰ 'ਤੇ ਅਧਿਕਾਰ ਹੈ, ਭਾਵੇਂ ਉਹ ਜੇਲ੍ਹ ਦੇ ਵਿੱਚ ਹੈ ਭਾਵੇਂ ਜੇਲ੍ਹ ਤੋਂ ਬਾਹਰ ਹੈ, ਹਰ ਇੱਕ ਕੋਲ ਆਪਣੇ ਮਨੁੱਖੀ ਅਧਿਕਾਰ ਹੈ ਕਿ ਤੁਸੀਂ ਕਿਸੇ ਨੂੰ ਕਿਸੇ 'ਤੇ ਤਸ਼ੱਦਦ ਨਹੀਂ ਕਰ ਸਕਦੇ। ਖਾਕੀ ਵਰਦੀ ਪਾ ਕੇ ਤੁਸੀਂ ਕਿਸੇ ਦਾ ਨਾਲ ਤੁਸੀਂ ਧੱਕਾ ਨਹੀਂ ਕਰ ਸਕਦੇ, ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ। ਇਹ ਸਰਵਿਸ ਕੰਡਕਟ ਦਾ ਮਿਸਰੂਲ ਹੁੰਦਾ। ਔਰ ਉਹਦੇ ਵਿੱਚ ਕਈ ਵਾਰ ਮੈਂ ਦੇਖਦਾ, ਕਈ ਵਾਰ ਹੁਣ ਜੇ ਤੁਸੀਂ ਦੇਖੋ ਜਿਹੜਾ ਕਰਨਲ ਬਾਠ ਵਾਲਾ ਮਾਮਲਾ, ਕੁੱਟਮਾਰ ਕੀਤੀ ਗਈ, ਅੱਜ ਫਸੇ ਪਏ ਨਾ, FIR ਹੋਈ ਪਈ ਹੈ ਸਾਰੀ, ਕਿਉਂਕਿ ਤੁਸੀਂ ਕਿਸੇ ਨਾਲ ਕਸਟਡੀ ਦੇ ਵਿੱਚ, ਕਸਟਡੀ ਤੋਂ ਬਾਹਰ ਹੱਥ ਨਹੀਂ ਲਾ ਸਕਦੇ। ਮਨੁੱਖੀ ਅਧਿਕਾਰਾਂ ਦੇ ਵਿੱਚ ਵੀ ਇਹ ਹੈਗਾ ਤੇ ਪੰਜਾਬ ਪੁਲਿਸ ਰੂਲਸ ਦੇ ਵਿੱਚ ਵੀ ਇਹ ਹੈਗਾ।
ਮੇਰਾ ਅਗਲਾ ਸਵਾਲ ਡਾਕਟਰ ਸਾਹਿਬ, ਹੁਣ ਤੱਕ ਇਹ ਵਿਚਾਰਿਆ ਜਾਂਦਾ ਸੀ ਕਿ 84 ਤੋਂ ਬਾਅਦ 96 ਤੱਕ ਉਹ ਸਾਰਾ ਕਨਸੈਪਟ ਖਤਮ ਹੋ ਗਿਆ, ਫੇਕ ਐਨਕਾਊਂਟਰਸ ਦਾ ਸਾਰਾ ਸਿਨੈਰੀਓ ਖਤਮ ਹੋ ਗਿਆ। ਪਰ ਇਹ ਜਿਹੜਾ ਮੈਟਰ ਹੁਣ ਸਾਹਮਣੇ ਆਇਆ, ਐਂ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਦੇ ਵਿੱਚ ਅਜੇ ਵੀ ਉਹ ਫੇਕ ਐਨਕਾਊਂਟਰ ਵਾਲੀ ਆਈਡੀਓਲੋਜੀ ਬਾਕੀ ਹੈ।
ਦੇਖੋ, ਪਤਾ ਕੀ ਹੁੰਦਾ, ਤਾਂ ਜੀ ਧਿਆਨ ਨਾਲ ਸਮਝੋ ਗੱਲ। ਜਿਹੜੇ ਇਹ ਪੁਲਿਸ ਅਫਸਰ ਨੇ, ਜਿਹੜੇ ਪੁਲਿਸ ਅਫਸਰ ਸਜ਼ਾ ਕਟਾਵਾ ਕੱਟ ਰਹੇ ਨੇ, ਇਹਨਾਂ ਨੇ ਆਪ ਕਰਮ ਨਹੀਂ ਕੀਤਾ। ਪਹਿਲੀ ਲਾਈਨ ਨੂੰ ਇਹ ਸਮਝ ਲਓ। ਜਿਹੜੇ ਪੁਲਿਸ ਅਫਸਰ ਫੇਕ ਐਨਕਾਊਂਟਰਾਂ ਦੇ ਵਿੱਚ, ਮੁਕਾਬਲਿਆਂ 'ਚ ਅੰਦਰ ਬੈਠੇ ਨੇ, ਇਹਨਾਂ ਨੇ ਆਪ ਨਹੀਂ ਕੀਤਾ, ਇਹਨਾਂ ਤੋਂ ਕਰਵਾਇਆ ਗਿਆ। ਹੁਣ ਮੰਨ ਲਓ ਜੇ ਸੂਬਾ ਸਰਹੱਦ ਹੈ, ਉਸ ਟਾਈਮ ਦੇ ਉੱਤੇ ਇੰਸਪੈਕਟਰ ਹੋਊਗਾ, ਸਬ ਇੰਸਪੈਕਟਰ ਹੋਊਗਾ, ਇਹਦੇ ਲੈਵਲ ਪੱਲੇ ਕੀ ਹੋਣਾ ਕਿ ਮੈਂ ਬੰਦਿਆਂ ਨੂੰ ਨਜਾਇਜ਼ ਮਾਰ ਦੇਵਾਂ। ਹੁਕਮ ਦਿੱਤੇ ਜਾਂਦੇ ਆ ਕਿ ਆਹ 5 ਬੰਦੇ ਰਾੜ ਦਿਓ, ਇਉਂ ਕਿਹਾ ਜਾਂਦਾ ਸੀ, ਆਹ 20 ਬੰਦੇ ਰਾੜ ਦਿਓ। KPS Gill ਕੀ ਕਰਦੇ ਸੀ? ਉਹ ਪੁਲਿਸ ਜਿਹੜੇ ਉਹਨਾਂ ਹੇਠ ਅਫਸਰ ਲੱਗੇ ਸੀ ਉਦੋਂ, ਸਾਰੇ ਹਾਰਡਕੋਰ ਅਫਸਰ ਸੀ, ਕੋਈ ਅਪੀਲ ਨਹੀਂ ਸੀ, ਕੋਈ ਦਲੀਲ ਨਹੀਂ ਸੀ, ਕਿਉਂਕਿ ਪੁਲਿਸ ਸਟੇਟ ਚੱਲ ਰਹੀ ਸੀ। ਔਰ ਉਹਦੇ ਵਿੱਚ ਤਾਂ ਸਿਰਫ ਇਹ ਲਿਸਟ ਭੇਜੀ ਜਾਂਦੀ ਸੀ, ਆਹ 6 ਬੰਦੇ ਦੇਖ ਲਓ। ਉਹਦੇ 'ਚ ਵੱਡੇ ਵੱਡੇ ਦੇਖੋ ਤੁਸੀਂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਪ੍ਰੋਫੈਸਰ ਤੱਕ ਨੂੰ ਅੱਤਵਾਦੀ ਐਲਾਨ ਕੇ ਮਾਰਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਅੱਤਵਾਦੀ ਐਲਾਨ ਕੇ ਉਹਦਾ ਝੂਠਾ ਮੁਕਾਬਲਾ ਕਰਕੇ ਮਾਰਤਾ ਗਿਆ। ਤੁਸੀਂ ਜਸਵੰਤ ਸਿੰਘ ਖਾਲੜਾ ਨੂੰ ਮਾਰ ਦਿੱਤਾ ਗਿਆ। ਇਹ ਤਾਂ ਜਿਹੜੀ ਹੈ ਉਹ ਕੇਸ ਹੈਗੇ ਆ ਜਿਹੜੇ ਸਾਹਮਣੇ ਨੇ। ਹਜ਼ਾਰਾਂ ਲੋਕ ਇਹੋ ਜਿਹੇ ਆ ਜਿਨ੍ਹਾਂ ਦੇ ਫੇਕ ਐਨਕਾਊਂਟਰ ਹੋਏ ਆ। ਉਸ ਵੇਲੇ ਪੁਲਿਸ ਸਟੇਟ ਸੀ, ਉੱਤੋਂ ਕਿਹਾ ਜਾਂਦਾ ਸੀ, ਕੋਈ ਵੀ ਬੰਦਾ ਬੋਲਣ ਦੀ ਕੋਸ਼ਿਸ਼ ਕਰਦਾ ਜੇ ਅੱਛਾ ਇਹਨੇ ਪਨਾਹ ਦਿੱਤੀ, ਅੱਛਾ ਇਹ ਮਿਲਿਆ, ਅੱਛਾ ਇਹਨੇ ਇਹ ਉਹਦਾ ਸਾਥ ਦੇ ਰਿਹਾ, ਮਾਰ ਦਿਓ। ਦੋ ਅਲਫਾਜ਼ ਸੀ। ਇਹ ਤਾਂ ਥੱਲੇ ਵਾਲੇ ਤਾਂ ਸਿਰਫ ਪਿਆਦੇ ਸੀ, ਉੱਤੇ ਵਾਲੇ ਤਾਂ ਜਿਹੜੇ ਆ ਉਹ ਹੋਰ ਅਫਸਰ ਸੀਗੇ। ਉਹ ਉੱਪਰ ਵਾਲੇ ਅਫਸਰਾਂ ਦਾ ਇਹ ਨਾਮ ਨਹੀਂ ਲੈਂਦੇ, ਜਦ ਕਿ ਇਹ ਨਾਮ ਲਿੱਤੇ ਜਾਣ ਤੇ ਸਾਹਮਣੇ ਵੀ ਆ ਜਾਣ ਕਿ ਸਾਡੇ ਕੋਲੋਂ ਕਿਵੇਂ KPS Gill ਨੇ, ਚਲੋ ਹੁਣ ਤਾਂ KPS Gill ਨਹੀਂ ਰਹੇ, ਹੋਰ ਜਿਹੜੇ ਅਫਸਰ ਸੀਗੇ ਕਿਵੇਂ ਇਹਨਾਂ ਨੇ ਸਾਨੂੰ ਹੁਕਮ ਦਿੱਤੇ। ਠੀਕ ਹੈ, ਹੁਣ ਉੱਤੇ ਤਾਂ ਸਿਰਫ ਹੁਕਮ ਜਾਰੀ ਕਰਦੇ ਸੀ। ਔਰ ਇਹ ਦੌਰ ਰਿਹਾ ਉਦੋਂ, ਉਹੀ ਮਾਨਸਿਕਤਾ ਜਿਹੜੀ ਹੈ ਪੁਲਿਸ ਦੀ, ਉਹ ਮਾਨਸਿਕਤਾ, ਉਹ ਅਫਸਰ ਹੁਣ ਰਿਟਾਇਰ ਹੋਣੇ ਸ਼ੁਰੂ ਹੋਏ ਆ ਕੁਛ ਦੌਰ ਤੋਂ। ਤੁਸੀਂ ਦੇਖਿਆ ਹੋਣਾ ਕਿ ਸੁਰੇਸ਼ ਅਰੋੜਾ ਜਿਹੜੇ DGP Punjab ਦੇ ਬਣੇ ਆ, ਉਸ ਤੋਂ ਬਾਅਦ ਪੁਲਿਸ 'ਚ ਬਦਲਾਵ ਆਇਆ, ਪੁਲਿਸ ਦੇ ਵਿੱਚ ਕਾਫੀ ਬਦਲਾਵ ਆਇਆ, ਰਿਫਾਰਮਸ ਹੋਏ ਆ, ਪਬਲਿਕ ਦੀ ਗੱਲ ਸੁਣੀ ਜਾਣ ਲੱਗੀ ਆ, ਪਬਲਿਕ ਨੂੰ ਵਿਸ਼ਵਾਸ। ਹਾਲਾਂਕਿ ਪੁਲਿਸ ਲੋਕ ਪਬਲਿਕ ਖਾਕੀ ਤੋਂ ਡਰਨ ਲੱਗ ਪਈ ਸੀ, ਦਹਿਸ਼ਤ ਖੜੀ ਹੋ ਗਈ ਸੀ ਬਈ ਇਹ ਕੁਛ ਵੀ ਕਰ ਸਕਦੇ ਆ। ਫਿਰ ਉਹ ਇੱਕ ਦੌਰ ਜਦੋਂ ਸ਼ੁਰੂ ਹੋਇਆ ਕਿ ਅਸੀਂ ਪੁਲਿਸ ਪਬਲਿਕ ਫਰੈਂਡਲੀ ਕਰਨਾ, ਤੇ ਉਹ ਅੱਜ ਡੀਜੀਪੀ ਗੌਰਵ ਯਾਦਵ ਤੱਕ ਚੱਲ ਰਿਹਾ। ਤੁਹਾਡੇ ਸਾਹਮਣੇ ਨਸ਼ੇ ਵਾਲਿਆਂ ਨੂੰ ਲੈ ਕੇ ਪੁਲਿਸ ਸਹਿਯੋਗ ਮੰਗਦੀ ਆ, ਮੀਟਿੰਗਾਂ ਕਰਦੇ ਆ। ਇਹ ਕੀ ਕਰਦੇ ਪਏ ਨੇ? ਇਸ ਕਰਕੇ ਕਰਦੇ ਪਏ ਨੇ, ਸਾਡੇ ਨਾਲ ਪਬਲਿਕ ਫਰੈਂਡਲੀ ਹੋਵੋ, ਅਸੀਂ ਤੁਹਾਡੇ ਲਈ ਖੜ੍ਹੇ ਹਾਂ, ਲੋਕਾਂ 'ਚ ਵਿਸ਼ਵਾਸ ਖੜ੍ਹਾ ਕਰਦੇ। ਲੇਕਿਨ ਜਿਹੜਾ ਅਫਸਰ ਉਸ ਦੌਰ ਦੇ ਸੀਗੇ, ਉਹ ਹੁਣ ਰਿਟਾਇਰ ਹੋਣਾ ਸ਼ੁਰੂ ਹੋਇਆ, ਲੇਕਿਨ ਮਾਈਂਡ ਸੈੱਟ ਜਿਹੜਾ ਪੁਰਾਣੇ ਅਫਸਰਾਂ ਦਾ ਉਹ ਬਦਲਿਆ ਨਹੀਂ ਹੈ। ਇਹ ਭਾਵੇਂ ਸੂਬਾ ਸਰਹੱਦ ਹੋਵੇ, ਭਾਵੇਂ ਇੰਦਰਜੀਤ ਹੋਵੇ, ਭਾਵੇਂ ਹੋਰ ਹੋਵੇ, ਇਹ ਜੇਲ੍ਹ 'ਚ ਨੇ, ਇਹਨਾਂ ਦੇ ਹਜੇ ਵੀ ਦਿਮਾਗ ਦੇ ਵਿੱਚ ਪੁਲਿਸ ਸਟੇਟ ਹੈ, ਇਹਨਾਂ ਦੇ ਦਿਮਾਗ ਦੇ ਵਿੱਚ ਉਹ ਸਟੇਟ ਨਹੀਂ ਹੈ। ਹੁਣ ਦੇਖੋ, ਨਵੇਂ IPS ਆ ਰਹੇ ਆ, ਨਵੀਆਂ ਨਵੀਆਂ ਲੜਕੀਆਂ IPS ਆ ਰਹੀਆਂ, ਆਕਰਸ਼ੀ ਜੈਨ ਹੈ, ਧਨਪ੍ਰੀਤ ਕੌਰ ਹੈ। ਮਤਲਬ ਤੁਸੀਂ ਆਈਡੀਓਲੋਜੀ ਹੀ ਡਿਫਰੈਂਟ ਹੋ ਚੁੱਕੀ ਹੋਈ ਹੈ। ਆਈਡੀਓਲੋਜੀ ਹੋ ਚੁੱਕੀ ਆ ਵੀ ਪਬਲਿਕ ਨੂੰ ਜਸਟਿਸ ਕਿਵੇਂ ਦੇ ਸਕਦੇ ਹਾਂ, ਕੰਮ ਚੰਗੇ ਕਿਵੇਂ ਕਰ ਸਕਦੇ ਹਾਂ, ਰਿਫਾਰਮਸ ਕਿਵੇਂ ਕਰ ਸਕਦੇ ਹਾਂ, ਥਾਣਿਆਂ 'ਚ ਸੁਧਾਰ ਕਿਵੇਂ ਆ ਸਕਦਾ ਹੈ, CCTN ਕਿਵੇਂ ਆਪਾਂ ਲਾਗੂ ਕਰ ਸਕਦੇ ਹਾਂ, CCTV ਪਰਿਯੋਜਨਾ ਕਿਵੇਂ ਲਾਗੂ ਕਰ ਸਕਦੇ ਹਾਂ, ਥਾਣਿਆਂ 'ਚ ਕਿਵੇਂ ਕਰੀਏ। ਸੋ ਸੜਕ ਸੁਰੱਖਿਆ ਫੋਰਸ ਆ ਗਈ ਹੈਗੀ ਆ। ਚੇਂਜ ਹੋ ਰਿਹਾ, ਪੈਟਰਨ ਚੇਂਜ ਹੋ ਰਿਹਾ। ਲੇਕਿਨ ਜਿਹੜੀ ਆਈਡੀਓਲੋਜੀ ਪੁਲਿਸ ਦੀ ਪੁਰਾਣੀ ਸੀ, ਸੁਮੇਧ ਸਿੰਘ ਸੈਣੀ ਤੱਕ ਦੀ ਗੱਲ ਕਰਦਾ। ਹੁਣ ਦੇਖੋ, ਬਹਿਬਲ ਕਲਾਂ ਕੋਟਕਪੂਰਾ ਗੋਲੀ ਕਾਂਡ 'ਚ ਉਹੀ ਮਾਈਂਡਸੈਟ ਸੀ, ਉਡਾ ਦਿਓ, ਮਾਰ ਦਿਓ ਗੋਲੀਆਂ, ਸਾਨੂੰ ਕਿਹੜਾ ਕਿਸੇ ਨੇ ਪੁੱਛਣਾ, ਠੀਕ ਹੈ ਨਾ? ਲੇਕਿਨ ਉਸ ਤੋਂ ਬਾਅਦ ਬਹੁਤ ਬਦਲਾਅ ਹੋਇਆ। ਸੁਰੇਸ਼ ਅਰੋੜਾ ਤੋਂ ਬਾਅਦ ਇੱਕ ਸਮਝੀਏ, ਸੁਰੇਸ਼ ਅਰੋੜਾ, ਅਰਪਿਤ ਸ਼ੁਕਲਾ, ਇਹਨਾਂ ਨੇ ਉਸ ਚੀਜ਼ ਦੇ ਲੋਕਾਂ ਦੇ ਜ਼ਿਹਨ ਚੋਂ ਪੁਲਿਸ ਦਾ ਡਰ ਕੱਢਿਆ। ਹੁਣ ਤੁਸੀਂ ਦੇਖੋ, ਸੁਮੇਧ ਸਿੰਘ ਸੈਣੀ ਦੇ ਦੌਰ ਤੋਂ ਪਹਿਲਾਂ ਕੋਈ ਪੁਲਿਸ ਵਾਲੇ ਨਾਲ ਬਦਤਮੀਜ਼ੀ ਨਹੀਂ ਕਰਦਾ ਸੀ, ਟ੍ਰੈਫਿਕ ਵਾਲਾ ਕੋਈ ਰੋਕ ਲਵੇ, ਕੋਈ ਫਾਲਤੂ ਨਹੀਂ ਬੋਲਦਾ ਸੀ। ਹੁਣ ਇੱਕ ਸਕਿੰਟ ਦੇ ਵਿੱਚ ਚਾਰ ਗਾਲਾਂ ਵੀ ਕੱਢਦੇ ਨਜ਼ਰ ਆਉਂਦੇ ਆ ਤੇ ਵੀਡੀਓ ਵੀ ਹੁੰਦੀਆਂ ਬਣਾ ਬਣਾ ਕੇ ਪਾਉਂਦੇ ਆ। ਇਹ ਉਲਟਾ ਹੋ ਰਿਹਾ ਨਾ ਹੁਣ। ਇਸ ਦਾ ਮਤਲਬ ਪੁਲਿਸ ਜਿਹੜੀ ਹੈ ਉਹਦਾ ਮਾਈਂਡਸੈਟ ਚੇਂਜ ਕੀਤਾ ਜਾ ਰਿਹਾ, ਜਿਹੜੀ ਪਬਲਿਕ ਦਾ ਮਾਈਂਡਸੈਟ ਆ ਉਹ ਬਦਲਿਆ ਜਾ ਰਿਹਾ। ਇਹ ਦੌਰ ਜਿਹੜਾ ਮੈਨੂੰ ਲੱਗਦਾ ਹੈ ਕਿ ਸੁਰੇਸ਼ ਅਰੋੜਾ ਜਿਹੜੇ DGP ਆ ਉਸ ਤੋਂ ਬਾਅਦ ਆਇਆ। ਔਰ ਹੁਣ ਤੱਕ ਵੀ ਤੁਸੀਂ ਇਹ ਦੇਖੋ, ਗੌਰਵ ਯਾਦਵ DGP ਨੇ ਠੀਕ ਆ ਆਪਣੇ ਪੱਧਰ ਤੇ ਥੱਲੇ ਮੁਲਾਜ਼ਮ ਕਈ ਵਾਰ ਕਰ ਜਾਂਦੇ ਆ, ਵਰਦੀ ਪਾਈ ਆ, ਧਾਕੜ ਹੈਗੇ ਆ, ਚੱਕ ਦਿਓ, ਕਰ ਦਿਓ, ਲੇਕਿਨ FIR ਵੀ ਹੋ ਰਹੀਆਂ, ਸਜ਼ਾਵਾਂ ਵੀ ਹੋ ਰਹੀਆਂ, ਨੌਕਰੀਆਂ ਤੋਂ ਵੀ ਕੱਢਿਆ ਜਾ ਰਿਹਾ। ਹੁਣ ਪਿੱਛੇ ਕਿੰਨੇ ਮੁਲਾਜ਼ਮਾਂ ਨੂੰ ਬਰਖਾਸਤ ਕੀਤਾ ਗਿਆ, ਤੇ ਸਾਵੇਂ ਪੁਰਾਣੇ ਟਾਈਮ 'ਚ ਮੁਲਾਜ਼ਮਾਂ ਨੂੰ ਧੱਕੇ ਨਾਲ ਭਰਤੀ ਕਰ ਲੈਂਦੇ ਸੀ, ਹੁਣ ਤਾਂ ਨੌਕਰੀਓਂ ਡਿਸਮਿਸ ਕਰ ਦਿੱਤਾ ਜਾਂਦਾ, ਚਲੋ ਨੌਕਰੀ ਤੋਂ ਬਾਹਰ। ਇਹ ਸਾਰਾ ਬਦਲਾਵ ਹੋ ਰਿਹਾ, ਇਹ ਮਾਈਂਡਸੈਟ ਚੇਂਜ ਹੋ ਰਿਹਾ। ਟਾਈਮ ਲੱਗੂਗਾ ਹੋਰ 10-15 ਸਾਲਾਂ ਤੱਕ, ਜਿਵੇਂ ਜਿਵੇਂ ਮਨੁੱਖੀ ਅਧਿਕਾਰ, ਹਾਈ ਕੋਰਟ, ਜਿਵੇਂ ਹੁਣ ਹਾਈ ਕੋਰਟਾਂ ਨੇ ਸਜ਼ਾ ਕਰਨੀਆਂ ਸ਼ੁਰੂ ਕਰਤੀਆਂ, ਮਨੁੱਖੀ ਅਧਿਕਾਰਾਂ ਨੇ ਜਿਹੜੀਆਂ ਨੋਟਿਸ ਲੈਣੇ ਸ਼ੁਰੂ ਕਰਤੇ, ਹੁਣ ਪੁਲਿਸ ਵੀ ਥੋੜ੍ਹਾ ਸੰਭਲ ਕੇ ਚੱਲਦੀ ਹੈ ਬਈ ਅਸੀਂ ਧਿਰ ਨਹੀਂ ਬਣਨਾ, ਅਸੀਂ ਧੱਕਾ ਨਹੀਂ ਕਰਨਾ, ਕੱਲ੍ਹ ਨੂੰ ਕੋਈ ਵੀਡੀਓ ਦੇ ਦੂਗਾ, ਕੱਲ੍ਹ ਨੂੰ ਸਾਡੇ ਖਿਲਾਫ ਕੰਪਲੇਂਟ ਹੋ ਜਾਊਗੀ। ਲਾਅ ਪੁਆਇੰਟ ਦੀ ਗੱਲ ਕਰੀਏ, ਹਰ ਚੀਜ਼ ਦੇ ਉੱਤੇ ਹੁਣ ਜਿਹੜਾ ਵਾ ਉਹ ਪੁਲਿਸ ਦੇ ਉੱਤੇ ਮੋਨੀਟਰਿੰਗ ਹੋ ਰਹੀ ਹੈ।
ਇਹ ਸਿਚੁਏਸ਼ਨ ਹੈ, ਪਰ ਹੁਣ ਵੇਖਣ ਵਾਲੀ ਗੱਲ ਹੈ ਕਿ ਆਖਿਰਕਾਰ ਇਹ ਸਾਰਾ ਮਾਮਲਾ ਕਿੱਥੇ ਜਾ ਕੇ ਖਤਮ ਹੋਵੇਗਾ, ਕਿਉਂਕਿ ਸੰਦੀਪ ਸਨੀ ਨੂੰ ਸੰਗਰੂਰ ਜ਼ਰੂਰ ਸ਼ਿਫਟ ਕਰ ਦਿੱਤਾ ਗਿਆ, ਪਰ ਇਸ ਤੋਂ ਬਾਅਦ ਹੁਣ ਇਹ ਕੇਸ ਕਿੱਥੇ ਤੱਕ ਜਾਂਦਾ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਮੇਰੇ ਨਾਲ ਕੈਮਰਾਮੈਨ ਰਾਹੁਲ, ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ, ਬਣੇ ਰਹੋ Oneindia Punjabi ਤੇ।